ਉਹਨਾਂ ਨੇ ਕਿਹਾ, ਗੱਲ ਵਾਕਿਆ ਸਹੀ, ਆਪਾਂ ਖਬਰ ਵੀ ਇਹੀ ਲੈ ਲੈਂਦੇ ਆ। ਨਸ਼ੇ ਨਾਲ ਫੜੀ ਜਿਹੜੀ ਛਪਾਟਣ ਹੈ ਜੀ, ਉਹਦੀ ਪੇਸ਼ੀ ਦੌਰਾਨ ਅਦਾਲਤੀ ਕੰਪਲੈਕਸ ਦੇ ਵਿੱਚ ਜ਼ਬਰਦਸਤ ਜਿਹੜਾ ਹੰਗਾਮਾ ਹੋਇਆ। ਪਰ ਇਹ ਜਿਹੜੀ ਔਰਤ ਆ, ਇਹਦੇ ਕਿੰਨਾ ਕਿੰਨਾ ਦੇ ਨਾਲ ਸੰਬੰਧ ਆ, ਕਿੱਦਾਂ ਦੇ ਸੰਬੰਧ ਆ, ਤੁਸੀਂ ਬੜੀ ਡਿਟੇਲ ਦੇ ਵਿੱਚ ਜਾਣਦੇ ਹੋ ਤੇ ਪਲੀਜ਼ ਇਹਨੂੰ ਥੋੜਾ ਖੁੱਲ੍ਹ ਕੇ ਕਰਿਓ ਗੱਲਬਾਤ।
ਦੇਖੋ, ਗੱਲ ਇਹ ਜੀ, ਸੰਬੰਧਾਂ ਬਾਰੇ ਤਾਂ ਸਾਰੀ ਦੁਨੀਆ ਜਾਣਦੀ ਹੈ ਕਿ ਬਹੁਤ ਵੱਡੇ ਵੱਡੇ ਅਫਸਰ, ਡੀਐਸਪੀ ਤੋਂ ਲੈ ਕੇ ਸੀਨੀਅਰ ਆਈਪੀਐਸ ਅਫਸਰਾਂ ਤੱਕ ਇਹ ਬੀਬੀ ਦੇ ਸੰਬੰਧ ਹੈ।
ਜੀ।
ਇਸ ਬੀਬੀ ਦੀ ਆਪਾਂ ਗੱਲ ਇਹ ਕਹਿ ਸਕਦੇ ਹਾਂ ਕਿ ਇਹ ਸਿੰਪਲ ਕਾਂਸਟੇਬਲ ਹੈ। ਚੱਕ ਫਤਿਹ ਸਿੰਘ ਵਾਲਾ ਪਿੰਡ ਹੈ ਇਹਦਾ, ਨਾਲ ਹੀ ਹੈ ਸਾਡੇ ਭੁੱਚੋ ਮੰਡੀ ਕੋਲੇ। ਇਹ ਜਿਹੜੀ ਹੈਗੀ ਹੈ ਰਾਜ ਮਿਸਤਰੀ ਦੀ ਬੇਟੀ ਹੈ। ਬਾਪ ਨੇ ਬਹੁਤ ਮਿਹਨਤ ਕਰਕੇ ਇਹਨੂੰ ਕੁੜੀ ਨੂੰ ਪੜ੍ਹਾਇਆ ਲਿਖਾਇਆ, ਕੱਦ ਕਾਠ ਹੈ, ਖੂਬਸੂਰਤ ਹੈ, ਇਹ 'ਚ ਕੋਈ ਸ਼ੱਕ ਨਹੀਂ। ਪੜ੍ਹਾਇਆ ਲਿਖਾਇਆ, ਇਹਨੂੰ ਪੁਲਿਸ ਦੇ ਵਿੱਚ ਭਰਤੀ ਕਰਵਾਤਾ, ਫਿਰ ਇਹਨੇ ਆਪਣੀ ਮਰਜ਼ੀ ਦੇ ਨਾਲ ਆਪਣਾ ਵਿਆਹ ਵੀ ਕਰਵਾ ਲਿਆ। ਲੇਕਿਨ ਬਾਅਦ ਦੇ ਵਿੱਚ ਉਸ ਮੁੰਡੇ ਦੇ ਨਾਲ ਇਹਦਾ ਡਾਈਵੋਰਸ ਹੋ ਗਿਆ ਤੇ ਡਾਈਵੋਰਸ ਹੋਣ ਤੋਂ ਬਾਅਦ ਫਿਰ ਸਿਲਸਿਲਾ ਦੂਜਾ ਚੱਲ ਪਿਆ ਤੇ ਡਾਈਵੋਰਸ ਦਾ ਕਾਰਨ ਵੀ ਇਹ ਸੀ, ਇਹਦੇ ਚਾਲ ਚੱਲਣ ਨੂੰ ਲੈ ਕੇ, ਕਿਉਂ ਇਸ ਬੀਬੀ ਨੇ ਫਿਰ ਵੱਡੇ ਘਰਾਂ ਦੇ ਨਾਲ ਹੱਥ ਮਿਲਾਉਣੇ ਸ਼ੁਰੂ ਕਰਤੇ ਸੀ। ਵੱਡੇ ਵੱਡੇ ਅਫਸਰ ਇਹਦੀ ਮਦਦ ਦੇ ਉੱਤੇ ਆ ਗਏ ਸੀ ਔਰ ਉਹਨਾਂ ਅਫਸਰਾਂ ਦਾ ਬੱਚਾ ਬੱਚਾ ਜਾਣਦਾ ਕਿ ਉਹ ਕੌਣ ਹੈ। ਇੱਕ ਤੁਹਾਡੇ ਜਿਹੜਾ ਹੈਗਾ ਕੈਨੇਡਾ ਤੋਂ ਕੋਈ ਚੱਲਦਾ ਹੈ, ਮੇਰਾ ਖਿਆਲ ਹੈ ਕੋਈ ਚੈਨਲ ਹੈ ਤੇ ਹਰਪ੍ਰੀਤ ਸਿੰਘ ਜਿਹੜਾ ਹੈਗਾ ਸ਼ੋਅ ਆਇਆ ਕੋਈ ਕੱਲ, ਉਹ ਹਰਪ੍ਰੀਤ ਸਿੰਘ ਸ਼ੋਅ ਦੇ ਵਿੱਚ ਇੱਕ ਹੋਰ ਆਡੀਓ ਜਿਹੜੀ ਹੈ ਉਹਨਾਂ ਨੇ ਉਹ ਜਨਤਕ ਕੀਤੀ ਹੈ।
ਜੀ।
ਉਹ ਆਡੀਓ ਦੇ ਵਿੱਚ ਇੱਕ ਵਿਅਕਤੀ ਬੋਲਦਾ ਤੇ ਇੱਕ ਬੀਬੀ ਨਾਲ ਗੱਲ ਕਰਦਾ ਤੇ ਉੱਥੇ ਗੱਲਾਂ ਬਾਤਾਂ ਵੀ ਦੇਹ ਵਪਾਰ ਦੀਆਂ ਹੋ ਰਹੀਆਂ।
ਜੀ।
ਉਹ ਡਿਮਾਂਡ ਕਰਦਾ ਉੱਥੇ ਮਤਲਬ ਲੜਕੀ ਦੀ, ਔਰ ਉਹ ਪੈਸੇ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਗਿੱਟਮਿੱਟ ਹੁੰਦੀ ਹੈ। ਉਹ ਬੀਬੀ ਕਹਿੰਦੀ ਹੈ ਕਿ ਘੱਟੋ ਘੱਟ 50,000 ਰੁਪਈਆ ਚਾਹੀਦਾ ਹੈ। ਉਹਦਾ 50,000 ਨਹੀਂ, 30,000, 20,000 ਤੇਰਾ ਦਲਾਲਣੀ ਦਾ ਤੇ 10,000 ਉਸ ਲੜਕੀ ਦਾ। ਉਹ ਕਹਿੰਦੀ ਜੀ ਨਹੀਂ ਘੱਟ ਹੈ, ਉਹ ਕਹਿੰਦਾ 2000 ਹੋਰ। ਅੰਗਰੇਜ਼ੀ 'ਚ ਗੱਲ ਕਰਦੇ ਹੈ। ਹੁਣ ਉਹ ਜਿਹੜੀ ਆਵਾਜ਼ ਆ, ਆਵਾਜ਼ ਨੂੰ ਮੈਂ ਵੀ ਪਛਾਣਦਾ, ਪਰ ਕਿਉਂਕਿ ਉਹਦੀ ਆਪਾਂ ਪੁਸ਼ਟੀ ਨਹੀਂ ਕਰ ਸਕਦੇ, ਇਸ ਲਈ ਜੇ ਆਪਾਂ ਨਾਂ ਲੈਂਦੇ ਹਾਂ, ਨਾਂ ਨਹੀਂ ਲੈਣਾ ਚਾਹੀਦਾ। ਆਫ the record ਮੈਂ ਦੱਸ ਦੂੰਗਾ।
ਜੀ।
ਜੇ ਮੈਨੂੰ ਕੋਈ ਸੱਜਣ ਟੈਲੀਫੋਨ ਕਰਕੇ ਤਾਂ ਮੇਰਾ ਨੰਬਰ ਭਾਵੇਂ ਤੁਸੀਂ ਨਸ਼ਰ ਕਰ ਦਿਓ, ਮੈਂ ਉਹ ਵੀ ਨਾਂ ਦੱਸ ਦੂੰ ਕਿ ਉਹ ਬੰਦਾ ਕੌਣ ਹੈ।
ਜੀ।
ਔਰ ਇਹ ਜਿਹੜਾ ਹੈ ਨਾ, ਇਸ ਦੇਖੋ ਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਇਮਾਨਦਾਰ ਕਹਿ ਲਈਏ ਆਪਾਂ, ਜਿਹੜੇ ਆਪਣੀ ਵਰਦੀ ਨੂੰ ਸਮਰਪਿਤ ਹੈ ਲੋਕ, ਵੱਡੇ ਅਫਸਰ ਆ, ਉਹ ਵੀ ਬਹੁਤ ਚਿੰਤਤ ਹੈ ਕਿ ਹੋ ਕੀ ਗਿਆ। ਔਰ ਜਿਹੜੀ ਹੁਣ ਬੀਬੀ ਦੀ ਆਪਾਂ ਗੱਲ ਕਰੀਏ, ਬੀਬੀ ਦੇ ਕੋਲੇ ਜਿਹੜੀ ਪ੍ਰਾਪਰਟੀ ਹੈ, ਪ੍ਰਾਪਰਟੀ ਕਰੋੜਾਂ ਚ ਨਹੀਂ, ਮੇਰੇ ਖਿਆਲ ਮੁਤਾਬਕ ਜੋ ਗੱਲਾਂ ਆ ਰਹੀਆਂ, ਅਰਬਾਂ ਤੱਕ ਪਹੁੰਚ ਸਕਦੀ ਹੈ। ਸਾਡੇ ਜਿਹੜੀ ਬਹੁਤ ਜਿਹੜੀਆਂ ਬੈਸ ਤੁਹਾਨੂੰ ਪਤਾ ਬਠਿੰਡਾ ਇੱਕ ਐਡਵਾਂਸ ਸਿਟੀ ਹੈ।
ਜੀ।
ਇੱਥੇ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ, ਵੱਡੀਆਂ ਵੱਡੀਆਂ ਕਲੋਨੀਆਂ ਬਣਨੀਆਂ ਸ਼ੁਰੂ ਹੋ ਗਈਆਂ।
ਜੀ।
ਔਰ ਇੱਕ ਵਿਰਾਟ ਗ੍ਰੀਨ ਕਲੋਨੀ ਹੈ, ਉਸ ਵਿਰਾਟ ਗ੍ਰੀਨ ਕਲੋਨੀ ਦੇ ਵਿੱਚ ਇਸ ਬੀਬੀ ਨੇ ਆਪਣਾ ਮਕਾਨ ਪਾਇਆ ਹੋਇਆ ਹੈ।
ਜੀ।
168 ਨੰਬਰ ਉਹਦੇ ਬਾਹਰ ਲਿਖਿਆ ਹੋਇਆ ਹੈ, ਬਾਹਰ ਦੇ ਨਾਂ ਲਿਖਿਆ ਹੋਇਆ ਆਪਣਾ ਅਮਨ।
ਔਰ ਉਹਦੇ ਵਿੱਚ ਜਿਹੜੀ ਹੈ ਹਰ ਫੈਸਿਲਿਟੀ ਜਿਹੜੀ ਹੈਗੀ ਹੈ ਜੀ, ਜਿਹੜੀਆਂ ਚੀਜ਼ਾਂ ਉੱਥੇ ਲੱਗੀਆਂ ਹੋਈਆਂ ਜਾਂ ਜਿਹੜੀਆਂ ਪਈਆਂ, ਮੈਂ ਤਾਂ ਕਦੇ ਚਿੱਤ ਵੀ ਨਹੀਂ ਸਕਦਾ ਕਿ ਇਹੋ ਜਿਹੀਆਂ ਚੀਜ਼ਾਂ ਆਪਾਂ ਵੇਖੀਆਂ ਹੋਣਗੀਆਂ। ਬਲੈਤੀ ਘਾਹ ਵਗੈਰਾ ਤੇ ਹੋਰ ਹੀ ਕਿਸਮ ਦੀਆਂ, ਜਿਵੇਂ ਉਹ ਜਿਹੜੀਆਂ ਨਾ ਬੀਚਾਂ ਤੇ ਲਿਜਾ ਕੇ ਆਪਾਂ ਇੱਕ ਨਵੇਂ ਕਿਸਮ ਦੀਆਂ ਕੁਰਸੀਆਂ ਦੀਆਂ ਲੈ ਕੇ ਬਹਿੰਦੇ ਹੁੰਦੇ ਆ, ਉਹੋ ਜਿਹੀਆਂ ਕੁਰਸੀਆਂ ਵਗੈਰਾ ਇਹਨੇ ਆਪਣੇ ਘਰ ਦੇ ਵਿੱਚ ਰੱਖੀਆਂ ਹੋਈਆਂ। ਔਰ ਮੈਂ ਕਿਸੇ ਹੋਰ ਚੈਨਲ ਨੂੰ ਸੁਣ ਰਿਹਾ ਸੀ ਸਵੇਰੇ ਅਰਲੀ ਦੀ ਮਾਰਨਿੰਗ, ਇੱਕ ਨਹੀਂ ਜੀ ਦੋ ਥਾਰਾਂ ਇਹਦੇ ਕੋਲੇ। ਇੱਕ ਥਾਰ ਦਾ ਹੁਣ ਇਹ ਪਤਾ ਲੱਗਿਆ ਕਿ ਬਿਲਕੁਲ ਕੈਸ਼ ਖਰੀਦੀ ਹੈ ਇੱਕ ਥਾਰ ਜਿਹੜੀ ਹੈਗੀ ਉਹ 18 ਲੱਖ ਰੁਪਏ ਦੀ ਥਾਰ ਹੈ, ਉਹ ਲਈ ਹੈ ਲੋਨ ਦੇ ਉੱਤੇ, ਇੱਕ ਕੈਸ਼ ਖਰੀਦੀ ਹੋਈ ਹੈ।
ਜੀ।
ਆਡੀ ਗੱਡੀ ਦੀ ਗੱਲ ਵੀ ਆਉਂਦੀ ਹੈ, 2 ਕਰੋੜ ਰੁਪਏ ਦੀ ਕੋਠੀ ਦੀ ਗੱਲ ਵੀ ਆਉਂਦੀ ਹੈ। ਇਹ ਸਾਰਾ ਕੁਝ ਜਿਹੜਾ ਹੈਗਾ 10-12 ਸਾਲਾਂ ਦੇ ਵਿੱਚ ਇਹ ਸਾਰਾ ਕੁਝ ਕਿਵੇਂ ਬਣ ਗਿਆ?
ਜੀ।
ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਅਫਸਰਾਂ ਨਾਲ ਇੱਕ ਨੇੜਤਾ ਹੋਣੀ ਵੱਖਰੀ ਗੱਲ ਹੈ। ਮੈਨੂੰ ਤਾਂ ਹੁਣ ਸਰਦਾਰ ਸੁਖਦੇਵ ਸਿੰਘ ਜੀ ਗਿੱਲ ਸਾਹਿਬ ਹੁਣ ਇਹ ਸ਼ੱਕ ਪੈਣਾ ਪੈ ਗਿਆ ਕਿ ਜਿੰਨਾ ਵੱਡੇ ਅਫਸਰਾਂ ਦੇ ਨਾਲ ਇਸ ਬੀਬੀ ਦੇ ਤਾਅਲੁਕਾਤ ਰਹੇ ਹੈ, ਉਹਨਾਂ ਵੱਡੇ ਅਫਸਰਾਂ ਵੱਲੋਂ ਫੜਿਆ ਹੋਇਆ ਮਾਲ ਹੀ ਇਸ ਬੀਬੀ ਕੋਲੇ ਆਉਂਦਾ ਰਿਹਾ।
ਜੀ,
ਕੱਲ ਜਦੋਂ ਪੇਸ਼ੀ ਹੋਈ ਸੀ, ਪਰਸੋਂ ਇਹਦਾ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ, ਕੱਲ ਉਹਨੂੰ ਦੁਬਾਰਾ ਪੇਸ਼ ਕੀਤਾ। ਦੁਬਾਰਾ ਪੇਸ਼ ਕਰਨ ਵੇਲੇ ਦਾ ਰਿਮਾਂਡ ਭਾਵੇਂ 2 ਦਿਨਾਂ ਦਾ ਦਿੱਤਾ, ਲੇਕਿਨ ਜਿਸ ਬੰਦੇ ਦੇ ਨਾਲ ਇਹ ਰਹਿੰਦੀ ਹੈ ਉਹਦੀ ਵਾਈਫ ਜਿਹੜੀ ਹੈਗੀ ਆਪਣੀਆਂ ਦੋ ਛੋਟੀਆਂ ਛੋਟੀਆਂ ਕੁੜੀਆਂ ਨੂੰ ਲੈ ਕੇ ਉਹ ਵੀ ਕੋਰਟ ਦੇ ਵਿੱਚ ਆਈ ਹੋਈ ਸੀ ਔਰ ਭਾਵੇਂ ਉਹਦਾ ਜਿਹੜਾ ਉਹ ਦੋਸਤ ਹੈ ਜਾਂ ਜਿਹਦੇ ਨਾਲ ਉਹ ਲਿਵ ਇਨ ਰਿਲੇਸ਼ਨ 'ਚ ਰਹਿੰਦੀ ਹੈ, ਪੁਲਿਸ ਨੇ ਨਾਮਜ਼ਦ ਉਹਨੂੰ ਵੀ ਕਰ ਦਿੱਤਾ, ਪਰ ਉਹਨੇ ਪੁਲਿਸ ਦੇ ਸਾਹਮਣੇ ਕੱਲ ਆਪਣੀ ਪਹਿਲੀ ਵਾਈਫ ਨੂੰ ਕੁੱਟਿਆ ਉੱਥੇ।
ਜੀ।
ਅਸੀਂ ਲੋਕ ਕੋਲੇ ਖੜੋਤੇ ਆ ਨਿੱਕੇ ਨਿੱਕੇ ਬੱਚੇ ਆ, ਰੋ ਰਹੇ ਆ, ਥੱਪੜੋ ਥੱਪੜੀ ਹੋ ਰਹੇ ਆ, ਉਹਨੂੰ ਕੁੱਟਮਾਰ ਕਰਦੇ ਆ, ਲੇਕਿਨ ਪੁਲਿਸ ਉਹਨੂੰ ਫੜਦੀ ਨਹੀਂ।
ਜੀ,
ਬਾਅਦ ਦੇ ਵਿੱਚ ਪੱਤਰਕਾਰਾਂ ਨੇ ਪੁੱਛਿਆ ਵੀ ਜਿਹੜੇ ਮੌਕੇ ਦੇ ਪੁਲਿਸ ਅਧਿਕਾਰੀ ਸੀ ਕਿ ਤੁਸੀਂ ਇਹਨੂੰ ਫੜਦੇ ਕਿਉਂ ਨਹੀਂ? ਇਹਦਾ ਮਤਲਬ ਇਹ ਹੈ ਕਿ ਅਜੇ ਤੱਕ ਪ੍ਰਸ਼ਾਸਨ ਨੂੰ ਡਰ ਲੱਗਦਾ ਕਿ ਵੱਡੇ ਅਫਸਰ ਇਹਦੇ ਨਾਲ ਹੈਗੇ ਆ। ਖੈਰ, ਉਸ ਤੋਂ ਬਾਅਦ ਉਹ ਉਹਨੂੰ ਘਰੇ ਲੈ ਗਏ, ਘਰੇ ਲਿਜਾ ਕੇ ਕਹਿੰਦੇ ਜੀ ਅਸੀਂ ਇਹਦੇ ਸਮਾਨ ਵਗੈਰਾ ਦਾ ਸਾਰਾ ਮੁਆਇਨਾ ਕਰਦੇ ਹਾਂ, ਕੀ ਕੁਛ ਹੈ ਕੀ ਇਹਦੇ ਨਾਲ। ਸਵਾਲ ਇਹ ਪੈਦਾ ਹੁੰਦਾ ਕਿ ਜੇ ਕੋਈ ਗਰੀਬ ਗੁਰਬਾ ਨਿੱਕਾ ਮੋਟਾ ਬੰਦਾ ਉਹ ਅੜਿੱਕੇ ਚੜ੍ਹ ਜੇ ਤਾਂ ਉਹਦਾ ਘਰ ਵੀ ਢਾਹ ਦਿੰਦੇ ਵੀ ਨਜਾਇਜ਼ ਬਣਿਆ ਹੋਇਆ। ਇੱਥੇ ਦੇਖਣ ਵਾਲੀ ਗੱਲ ਹੈ ਵੀ ਇੱਥੇ ਕੀ ਕਰਦੇ। ਦੂਸਰੀ ਗੱਲ ਇਹ ਹੈ ਕਿ ਭਗਵੰਤ ਸਿੰਘ ਮਾਨ ਹੋਰਾਂ ਬਾਰੇ ਪਤਾ ਲੱਗਿਆ ਕਿ ਉਹਨਾਂ ਨੇ ਇਸ ਮਾਮਲੇ ਨੂੰ ਬੜਾ ਸੀਰੀਅਸਲੀ ਲਿਆ ਹੈ ਪਰ ਉਹ ਜਿਹੜੇ ਵੱਡੇ ਵੱਡੇ ਅਫਸਰ ਹੈ ਇਹਨਾਂ ਦੇ ਨਾਂ ਆਉਂਦੇ ਹੈ, ਉਹਨਾਂ ਅਫਸਰਾਂ ਦਾ ਫਿਰ ਜਿਹੜਾ ਹੈਗਾ ਉਹਨਾਂ ਵਾਲੇ ਪਾਸੇ ਕਿਉਂ ਨਹੀਂ ਗੱਲ ਕੀਤੀ ਜਾਂਦੀ?
ਜੀ।
ਸੁਖਪਾਲ ਸਿੰਘ ਖਹਿਰਾ ਕਿਸੇ ਵੇਲੇ ਆਮ ਆਦਮੀ ਪਾਰਟੀ 'ਚ ਰਹੇ ਹੈ, ਵਿਰੋਧੀ ਧਿਰ ਦੇ ਆਗੂ ਵੀ ਰਹੇ, ਔਰ ਸੁਖਪਾਲ ਸਿੰਘ ਖਹਿਰਾ ਉਹ ਵਿਅਕਤੀ ਹੈ ਜਿਹੜਾ ਪੀੜਤ ਹੈ।
ਜੀ,
ਤੁਹਾਡੇ ਯਾਦ ਹੋਣਾ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਚੰਡੀਗੜ੍ਹੋਂ ਉਹਦੇ ਘਰੋਂ ਖਿੱਚ ਕੇ ਲੈ ਕੇ ਗਏ ਸੀ, ਧੂ ਕੇ ਲੈ ਕੇ ਗਏ ਸੀ, ਫਾਜ਼ਿਲਕਾ ਲੈ ਗਏ ਸੀ।
ਬਿਲਕੁਲ ਜੀ।
ਔਰ ਜਿਹੜੀ ਉਹ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ, ਜਿਸ ਟੀਮ ਦੀ ਰਿਪੋਰਟ ਦੇ ਉੱਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਇਹ ਉਸ ਟੀਮ ਦੇ ਇੱਕ ਮੈਂਬਰ ਦਾ ਜਿਹੜਾ ਜ਼ਿਕਰ ਜ਼ਿਆਦਾ ਆਉਂਦਾ ਹੈ। ਤੇ ਕੱਲ ਜਿਹੜੀ ਆਡੀਓ ਮੈਂ ਤੁਹਾਨੂੰ ਕੈਨੇਡਾ ਵਾਲੇ ਰੇਡੀਓ ਤੋਂ ਦੱਸਿਆ ਕਿ ਜਿਹਦੀ ਨਸ਼ਰ ਹੁੰਦੀ ਹੈ, ਉਹਦਾ ਜ਼ਿਕਰ ਕਰਕੇ ਸੁਖਪਾਲ ਖਹਿਰਾ ਹੁਣੀ ਅਟੈਕ ਕਰ ਰਹੇ ਹੈ ਕਿ ਉਸ ਅਫਸਰ ਦੀ ਸ਼ਨਾਖਤ ਜਾਵੇ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ ਜੀ
ਪਰ ਕੀ ਸੁਖਪਾਲ ਸਿੰਘ ਖਹਿਰਾ ਨੇ ਜਿਹੜੀ ਡਿਮਾਂਡ ਕੀਤੀ ਹੈ, ਇਹ ਡਿਮਾਂਡ ਦੀ ਪੂਰਤੀ ਹੋਊਗੀ? ਇਹ ਤਾਂ ਆਪਾਂ ਜਾਣਦੇ ਹਾਂ ਨਾ ਚੰਦੀ ਸਾਹਿਬ ਕਿ ਜੇ ਸੁਖਪਾਲ ਖਹਿਰਾ ਬੋਲਦਾ ਹੈ ਵਿਧਾਨ ਸਭਾ 'ਚ ਤਾਂ ਉਹਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਜਾਂਦਾ। ਜੇ ਉਹ ਕੋਈ ਸਵਾਲ ਉਠਾ ਦਿੰਦਾ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਤਾਂ ਇਹਦੇ ਸਵਾਲ ਦਾ ਜਵਾਬ ਹੀ ਨਹੀਂ ਦੇਣਾ। ਤੇ ਜੇ ਉਹਨਾਂ ਨੇ ਇੱਕ ਮਾੜੇ ਬੰਦੇ ਵੱਲ ਉਂਗਲ ਉਠਾਈ ਵੀ ਹੈ ਵੀ ਤੁਸੀਂ ਉਹਦੀ ਪੜਤਾਲ ਕਰੋ, ਤਾਂ ਮੇਰੇ ਖਿਆਲ ਮੁਤਾਬਕ ਕਿਤੇ ਉਹਨੂੰ ਇਸ ਕਰਕੇ ਨਾ ਛੱਡ ਦੇਣ ਕਿ ਆਪਾਂ ਇਹ ਗੱਲ ਜਿਹੜੀ ਹੈ ਨਹੀਂ ਕਰਨੀ। ਸੁਖਪਾਲ ਸਿੰਘ ਖਹਿਰਾ ਕਹਿੰਦਾ ਇਸ ਵੇਲੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ ਇਸ ਬੀਬੀ ਨੂੰ ਲੈ ਕੇ। ਔਰ ਉਹ ਜਿਹੜੀ ਕੱਲ ਉਹਦੀ ਵਾਈਫ ਨੇ ਸਾਨੂੰ ਗੱਲ ਦੱਸੀ ਚੰਦੀ ਸਾਹਿਬ, ਬੜੀ ਅਜੀਬਾ ਗੱਲਾਂ ਦੱਸੀਆਂ ਜਦੋਂ ਵਿਚਾਰੀ ਦਾ ਕੁੱਟ ਕਟਾਪਾ ਹੋ ਗਿਆ, ਉਹਨੂੰ ਲੈ ਕੇ ਚਲੇ ਗਏ, ਅਸੀਂ ਉਹਦੇ ਕੋਲ ਖੜ ਕੇ ਹਮਦਰਦੀ ਜ਼ਾਹਰ ਕੀਤੀ।
ਜੀ।
ਉਹਨੇ ਕਿਹਾ ਕਿ ਕਰੋਨਾ ਦੇ ਦੌਰ ਦੇ ਵਿੱਚ ਮੇਰੇ ਘਰ ਵਾਲਾ ਐਂਬੂਲੈਂਸ ਚਲਾਉਂਦਾ ਹੁੰਦਾ ਸੀ।
ਜੀ।
ਇਹ ਇੱਕ ਵਾਰੀ ਕਹਿੰਦੇ ਨਾਕੇ ਤੇ ਖਲੋਤੀ, ਇਹਨੇ ਉਹਨੂੰ ਰੋਕਿਆ, ਰੋਕ ਕੇ ਉਹਦੀ ਪੁੱਛਗਿੱਛ ਕੀਤੀ। ਫਿਰ ਉਹਨੇ ਦੇਖਿਆ ਵੀ ਇਹ ਬੰਦਾ ਕੰਬਦਾ ਤੇ ਉਹਨੂੰ ਕਹਿੰਦੀ ਚੱਲ ਠੀਕ ਹੈ, ਤੇਰਾ ਨੰਬਰ ਦੇ। ਉਹਦਾ ਟੈਲੀਫੋਨ ਨੰਬਰ ਲੈ ਲਿਆ। ਐਂਬੂਲੈਂਸ ਦੇ ਵਿੱਚ ਜਿਹੜਾ ਨਸ਼ਾ ਉਹ ਲਿਆਂਦਾ ਜਾਂਦਾ ਸੀ।
ਵਾਹ ਜੀ ਵਾਹ।
ਫਾਜ਼ਿਲਕਾ ਵਾਲੀ ਸਾਈਡ ਤੋਂ ਨਸ਼ਾ ਲਿਆਂਦਾ ਜਾਂਦਾ ਔਰ ਉਹ ਨਸ਼ਾ ਜਿਹੜਾ ਹੈਗਾ ਬਠਿੰਡੇ ਆ ਕੇ ਉਸ ਬੰਦੇ ਦੇ ਸਪੁਰਦ ਕੀਤਾ ਜਾਂਦਾ ਤੇ ਉਸ ਨਸ਼ੇ ਨੂੰ ਫਿਰ ਜਿਹੜੀਆਂ ਪੁੜੀਆਂ ਬਣਾ ਬਣਾ ਕੇ ਉਹ ਜਿਹੜਾ ਹੈਗਾ ਹਰਿਆਣੇ ਦੇ ਵਿੱਚ ਵੇਚਦਾ ਹੁੰਦਾ ਸੀ। ਮਤਲਬ ਤੁਸੀਂ ਇਹ ਦੇਖੋ ਕਿ ਇੰਨੀ ਕੋਈ ਬੰਦਾ ਜੋ ਮਰਜ਼ੀ ਕਰ ਲੇ, ਜਿੰਨਾ ਮਰਜ਼ੀ ਕਰ ਲੇ, ਸੋਨੇ ਦੀ ਸਮਗਲਿੰਗ ਵੀ ਕਰ ਲਵੇ, ਇੰਨਾ ਪੈਸਾ ਨਹੀਂ ਬਣਦਾ ਜਿੰਨਾ ਪੈਸਾ ਉਹ ਬੀਬੀ ਦੇ ਕੋਲੇ ਹੋ ਗਿਆ। ਮੇਰੇ ਤੱਕ ਜਿਹੜੀ ਮੇਰੀ ਡਿਮਾਂਡ ਆ, ਆਪਾਂ ਆਪਣੇ ਚੈਨਲ ਦੇ ਰਾਹੀਂ ਇਹ ਡਿਮਾਂਡ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਸ ਮਾਮਲੇ ਦੀ ਉੱਚ ਪੱਧਰੀ ਪੜਤਾਲ ਕਰਾਈ ਜਾਵੇ, ਚਾਹੇ ਹਾਈ ਕੋਰਟ ਦੇ ਜੱਜ ਤੋਂ ਕਰਵਾ ਲਓ ਤੁਸੀਂ ਪੜਤਾਲ। ਪੜਤਾਲ ਕਰਵਾ ਕੇ ਜਿੰਨੀਆਂ ਕਾਲੀਆਂ ਭੇਡਾਂ, ਉਹਨਾਂ ਸਾਰੀਆਂ ਕਾਲੀਆਂ ਭੇਡਾਂ ਨੂੰ ਸਬਕ ਸਿਖਾਇਆ ਜਾਵੇ। ਔਰ ਬਿਲਕੁਲ ਜੋ ਸੁਖਦੇਵ ਸਿੰਘ ਜੀ ਨੇ ਕਿਹਾ, ਗਿੱਲ ਸਾਹਿਬ ਨੇ, ਕਿ ਜਿਹੜੀ ਹੈਗੀ ਆ ਬਾਹਲਾ ਕੁਝ ਕਰਨ ਦੀ ਲੋੜ ਨਹੀਂ, ਪੰਜਾਬ ਦੇ ਵਿੱਚੋਂ ਨਸ਼ੇ ਦੀ ਬਿਮਾਰੀ ਦਾ ਕਿਸੇ ਹੱਦ ਤੱਕ ਜਿਹੜਾ ਹੈਗਾ ਇਲਾਜ ਹੋ ਸਕਦਾ ਹੈ ਜੇ ਇਹ ਨਾ ਜਿਹੜੇ ਵੱਡੇ ਅਫਸਰ ਇਹਦੇ ਵਿੱਚ ਇਨਵੋਲਵ ਆ ਉਹਨਾਂ ਨੂੰ ਹੱਥ ਪਾਇਆ ਜਾਵੇ। ਸ਼ਨਾਖਤ ਸਭ ਨੂੰ ਪਤਾ, ਸਾਰੇ ਅਫਸਰਾਂ ਨੂੰ ਪਤਾ ਹੈ ਕਿ ਕੌਣ ਬੰਦੇ ਆ ਉਹ। ਮੈਂ ਇੱਕੋ ਹੀ ਗੱਲ ਕਹੂੰਗਾ ਕਿ ਇਸ ਵੇਲੇ ਜਿਹੜਾ ਸਾਡਾ ਜਿਹੜੀ ਹੈ ਨਾਰਕੋਟਿਕ ਟਾਸਕ ਫੋਰਸ ਬਣਾਈ ਵੀ ਹੈ ਇਹਨਾਂ ਨੇ, ਨਸ਼ੀਲੇ ਪਦਾਰਥਾਂ ਨੂੰ ਕਾਬੂ ਕਰਨ ਵਾਲੀ ਚੰਦੀ ਸਾਹਿਬ, ਉਹਦੇ ਵਿੱਚ ਜਿਹੜੇ ਉਹਨਾਂ ਦੇ ਸਿਰੇ ਦੇ ਹੈੱਡ ਹੈ, ਜਿਨ੍ਹਾਂ ਨੂੰ ਆਪਾਂ ਡੀਜੀਪੀ ਸਪੈਸ਼ਲ ਕਹਿ ਦਿੰਦੇ ਹਾਂ, ਉਹਨਾਂ ਦਾ ਨਾਮ ਹੈ ਸਰਦਾਰ ਕੁਲਦੀਪ ਸਿੰਘ ਉਹ ਬੰਦੇ ਸਾਊ ਹੈ, ਬੇਹੱਦ ਸਾਊ ਹੈ, ਬੜਾ ਸ਼ਰੀਫ ਆਦਮੀ ਹੈ।
ਜੀ, ਜੀ।
ਲੇਕਿਨ ਜਿਹੜੇ ਏਡੀਜੀਪੀ ਹੈ ਉਹਨਾਂ ਦਾ ਨਾਮ ਨਲਭ ਕਿਸ਼ੋਰ ਹੈ। ਨਲਭ ਕਿਸ਼ੋਰ ਪੰਜਾਬ ਦੀ ਪੁਲਿਸ ਦੇ ਵਿੱਚ ਅਜਿਹਾ ਅਫਸਰ ਹੈ ਜਿਹੜਾ ਕਦੇ ਕਿਸੇ ਦੀ ਪਰਵਾਹ ਨਹੀਂ ਕਰਦਾ। ਉਹਨੂੰ ਛੇਤੀ ਕੀਤੇ ਕਦੇ ਫੀਲਡ ਦੇ ਵਿੱਚ ਨਹੀਂ ਲਾਇਆ ਗਿਆ। ਜਦੋਂ ਵੀ ਕਦੇ ਚੋਣਾਂ ਹੁੰਦੀਆਂ ਤੇ ਕਿਸੇ ਅਫਸਰ ਦੀ ਬਦਲੀ ਹੁੰਦੀ ਹੈ, ਉਹ ਚੋਣ ਕਮਿਸ਼ਨ ਹੀ ਲਾਉਂਦਾ ਉਹਨਾਂ ਨੂੰ ਮਹੀਨੇ 20 ਦਿਨਾਂ ਵਾਸਤੇ, ਤੇ ਉਹਨਾਂ ਮਹੀਨੇ 20 ਦਿਨ ਦੇ ਵਿੱਚ ਉਹ ਜਾ ਕੇ ਆਪਣੀ ਛਾਪ ਛੱਡ ਦਿੰਦਾ। ਬੰਦਾ ਦੱਸਦੇ ਕੀ ਹੈ, ਇਸ ਵੇਲੇ ਉਹ ਐਸਟੀਐਫ ਦਾ ਜਿਹੜਾ ਹੈਗਾ ਨੰਬਰ 2 ਦਾ ਲੀਡਰ ਹੈ। ਇਹ ਜਾਂਚ ਉਹਦੇ ਸਪੁਰਦ ਕਰ ਦੇਣੀ ਚਾਹੀਦੀ ਹੈ।
ਔਰ ਤੁਸੀਂ ਇਹ ਦੇਖੋ ਕਿ 15 ਦਿਨਾਂ ਦੇ ਵਿੱਚ ਸਭ ਕੁਝ ਨਾਲ ਦੀ ਨਾਲ ਜਿਹੜਾ ਹੈਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੂਗਾ। ਪਰ ਮੈਨੂੰ ਇਹ ਪਿਆ ਕਿ ਉਹ ਇਹ ਸਿਆਸਤਦਾਨਾਂ ਦੀ ਵੀ ਲੋੜ ਹੁੰਦੀ ਹੈ, ਕਿਉਂਕਿ ਉਹੇ ਜਿਹੇ ਬੰਦੇ ਜਿਹੜੇ ਇਸ ਕਿਸਮ ਦੇ ਬੰਦੇ ਰੱਖੇ ਹੁੰਦੇ ਆ, ਉਹ ਫਿਰ ਧੱਕੇ ਵੀ ਕਰਦੇ ਆ, ਚੋਣਾਂ 'ਚ ਵੀ ਧੱਕੇ ਕਰਦੇ ਆ, ਚੋਣਾਂ ਜਿਤਾਉਂਦੇ ਵੀ ਹੈ, ਚੋਣਾਂ ਹਰਾਉਂਦੇ ਵੀ ਹੈ। ਉਹਨਾਂ ਦੇ ਲਿੰਕ ਜਿਹੜੇ ਆ ਹਰ ਰੂਲਿੰਗ ਪਾਰਟੀ ਦੇ ਨਾਲ ਹੁੰਦੇ ਆ। ਅੱਜ ਆਮ ਆਦਮੀ ਪਾਰਟੀ ਦਾ ਰਾਜ ਹੈ ਤਾਂ ਆਮ ਆਦਮੀ ਪਾਰਟੀ ਦੇ ਨਾਲ ਹੈ, ਕੱਲ ਨੂੰ ਕਾਂਗਰਸ ਦਾ ਰਾਜ ਹੋਊਗਾ ਤੇ ਉੱਥੇ ਵੀ ਉਹ ਮੂਹਰਲੀ ਕਿੱਲੀ ਤੇ ਹੋਣਗੇ। ਪਰਸੋਂ ਅਕਾਲੀ ਦਲ ਦਾ ਰਾਜ ਜੇ ਹੁੰਦਾ ਕਦੇ, ਤਾਂ ਉਹ ਅਕਾਲੀ ਦਲ ਨਾਲ ਵੀ ਹੋਣਗੇ, ਕਿਉਂਕਿ ਉਹਨਾਂ ਨੂੰ ਸੱਤਾ ਦੇ ਨਾਲ ਸੱਤਾ ਨੂੰ ਕਿਵੇਂ ਕਾਬੂ ਕਰਨਾ, ਸੱਤਾ ਧਾਰੀਆਂ ਦੇ ਨਾਲ ਕਿਵੇਂ ਸੰਬੰਧ ਬਣਾਉਂਦੇ, ਇਸ ਮਾਮਲੇ ਦੇ ਵਿੱਚ।